ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਹੈ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ ਜੀ। ਜਿਵੇਂ ਕਿ ਆਪਾਂ ਪਿਛਲੀ ਸ਼ਾਰਟ ਵੀਡੀਓ ਵਿੱਚ ਗੱਲ ਕੀਤੀ ਸੀਗੀ, ਆਉਣ ਵਾਲੀ ਵੀਡੀਓ ਜਿਹੜੀ ਆਪਾਂ ਬਣਾਵਾਂਗੇ ਉਹ ਹੋਊਗੀ ਆਪਣੀ ਤੁਸੀਂ ਜਮਾਬੰਦੀ, ਜਿਹਨੂੰ ਆਪਾਂ ਫਰਦ ਕਹਿ ਦਿੰਦੇ ਹਾਂ, ਆਪਣੇ ਫੋਨ ਤੇ ਤੁਸੀਂ ਕਿਸ ਤਰ੍ਹਾਂ ਡਾਊਨਲੋਡ ਕਰ ਸਕਦੇ ਹੋਗੇ। ਇਸ ਤੋਂ ਪਹਿਲਾਂ ਜਿਵੇਂ ਆਪਾਂ ਦੇਖਿਆ ਸੀ, ਆਪਾਂ ਆਪਣੀ ਫਰਦ ਜਾਂ ਜਮਾਬੰਦੀ ਨੂੰ ਕਢਾਉਣ ਦੇ ਲਈ ਫਰਦ ਕੇਂਦਰ ਜਾਂਦੇ ਸੀ ਜਾਂ ਫਿਰ ਸੇਵਾ ਕੇਂਦਰ ਜਾ ਕੇ ਆਪਣੀ ਜਮਾਬੰਦੀ ਪ੍ਰਾਪਤ ਕਰਦੇ ਸੀਗੇ। ਪਰ ਪੰਜਾਬ ਸਰਕਾਰ ਵੱਲੋਂ ਕੁਝ ਮਹੀਨਿਆਂ ਤੋਂ ਇਹ ਨਵੀਂ ਸਰਵਿਸ ਚਲਾਈ ਗਈ ਹੈ, ਜਿਸ ਵਿੱਚ ਤੁਸੀਂ ਆਪਣੇ ਮੋਬਾਈਲ ਤੇ ਘਰ ਬੈਠੇ ਆਪਣੀ ਜਮਾਬੰਦੀ ਨੂੰ ਡਾਊਨਲੋਡ ਕਰ ਸਕਦੇ ਹੋਗੇ। ਉਸ ਦੇ ਵਿੱਚ ਤੁਸੀਂ ਆਪਣੀ ਫੀਸ ਵੀ ਆਪਣੇ ਫੋਨ ਤੋਂ ਪੇ ਕਰ ਸਕਦੇ ਹੋ ਜੀ ਤੇ ਆਪਣੀ ਜਮਾਬੰਦੀ ਆਪਣੇ ਫੋਨ ਤੇ ਡਾਊਨਲੋਡ ਕਰ ਸਕਦੇ ਹੋ, ਜਿਹੜੀ ਕਿ ਤੁਹਾਡੀ ਆਉਣ ਵਾਲੇ 3 ਮਹੀਨੇ ਲਈ ਵੈਲਿਡ ਰਹੂਗੀ। ਤਾਂ ਆਪਣੇ ਫੋਨ 'ਚ ਜਮਾਬੰਦੀ ਕਿਸ ਤਰ੍ਹਾਂ ਤੁਸੀਂ ਡਾਊਨਲੋਡ ਕਰਨੀ ਹੈ ਜੀ ਤੇ ਉਹਦਾ ਕੀ ਸਾਰਾ ਪ੍ਰੋਸੈਸ ਆ, ਅੱਜ ਵਾਲੀ ਵੀਡੀਓ 'ਚ ਜਾਣਾਂਗੇ ਜੀ, ਤਾਂ ਵੀਡੀਓ ਨਾਲ ਬਣੇ ਰਹੋ ਜੀ। ਜਿਵੇਂ ਕਿ ਆਪਾਂ ਸਾਰੇ ਜਾਣਦੇ ਹਾਂ, ਆਪਾਂ ਨੂੰ ਆਪਣੀ ਜਮਾਬੰਦੀ ਕਢਾਉਣ ਦੇ ਲਈ ਪਹਿਲਾਂ ਜਾਂ ਤਾਂ ਸੇਵਾ ਕੇਂਦਰ ਜਾਣਾ ਪੈਂਦਾ ਸੀ ਜਾਂ ਫਿਰ ਫਰਦ ਕੇਂਦਰ ਦੇ ਵਿੱਚ ਕਾਫੀ ਲੰਮੀ ਲਾਈਨ ਦੇ ਵਿੱਚ ਆਪਾਂ ਨੂੰ ਉਡੀਕ ਕਰਨੀ ਪੈਂਦੀ ਸੀਗੀ। ਪਰ ਪੰਜਾਬ ਸਰਕਾਰ ਵੱਲੋਂ ਹੁਣ ਇੱਕ ਐਪ ਜਾਂ ਵੈਬਸਾਈਟ ਲਾਂਚ ਕੀਤੀ ਹੈਗੀ, ਜਿਸ ਦੇ ਵਿੱਚ ਤੁਸੀਂ ਆਪਣੀ ਜਮਾਬੰਦੀ ਨੂੰ ਡਾਊਨਲੋਡ ਕਰ ਸਕਦੇ ਹੋ। ਪਹਿਲਾਂ ਵੀ ਇਹ ਵੈਬਸਾਈਟ ਚਾਲੂ ਸੀ, ਪਰ ਇਸ ਦੇ ਵਿੱਚ ਤੁਸੀਂ ਆਪਣੀ ਜਮਾਬੰਦੀ ਨੂੰ ਲੀਗਲ ਤੌਰ ਤੇ ਵਰਤ ਨਹੀਂ ਸਕਦੇ ਸੀ ਜਾਂ ਕਾਨੂੰਨੀ ਕੰਮ ਦੇ ਲਈ ਵਰਤ ਨਹੀਂ ਸਕਦੇ ਸੀ। ਪਰ ਹੁਣ ਇਹ ਸਾਰਾ ਕੁਝ ਪੰਜਾਬ ਸਰਕਾਰ ਵੱਲੋਂ ਖਤਮ ਕਰ ਦਿੱਤਾ ਗਿਆ। ਤੁਸੀਂ ਆਪਣੀ ਕੋਈ ਵੀ ਜਮਾਬੰਦੀ ਆਪਣੇ ਫੋਨ ਤੇ ਡਾਊਨਲੋਡ ਕਰ ਸਕਦੇ ਹੋ ਜੀ। ਉਹਦੇ ਲਈ ਜਾਂ ਤਾਂ ਤੁਹਾਨੂੰ ਬਿਨੈਕਾਰ ਦਾ ਨਾਮ, ਮਾਲਕ ਦਾ ਨਾਮ ਪਤਾ ਹੋਣਾ ਚਾਹੀਦਾ ਜਾਂ ਤੁਹਾਡਾ ਖਸਰਾ ਨੰਬਰ ਜਾਂ ਖਤੌਨੀ ਨੰਬਰ ਤੁਹਾਨੂੰ ਪਤਾ ਹੋਣਾ ਚਾਹੀਦਾ। ਤਾਂ ਤੁਸੀਂ ਕਿਸ ਤਰ੍ਹਾਂ ਆਪਣੀ ਸਾਰੀ ਫਰਦ ਆਪਣੇ ਫੋਨ ਤੇ ਡਾਊਨਲੋਡ ਕਰ ਸਕਦੇ ਹੋ ਜੀ, ਤਾਂ ਵੀਡੀਓ ਨਾਲ ਬਣੇ ਰਹੋ। ਅੱਗੇ ਆਪਾਂ ਚੱਲਦੇ ਹਾਂ ਮੋਬਾਈਲ ਦੀ ਸਕਰੀਨ ਤੇ ਜੀ।
ਆਪਣੇ ਫੋਨ ਤੇ ਜਮਾਬੰਦੀ ਡਾਊਨਲੋਡ ਕਰਨ ਲਈ ਸਭ ਤੋਂ ਪਹਿਲਾਂ ਆਪਣੇ ਗੂਗਲ ਕ੍ਰੋਮ 'ਚ ਜਾਵਾਂਗੇ ਤੇ ਉੱਥੇ ਆਪਾਂ ਟਾਈਪ ਕਰਾਂਗੇ ਫਰਦ ਪੰਜਾਬ। ਫਰਦ ਪੰਜਾਬ ਸਰਚ ਕਰਨ ਤੇ ਜਿਹੜੀ ਸਭ ਤੋਂ ਪਹਿਲੀ ਵੈਬਸਾਈਟ ਆਵੇਗੀ, ਪੰਜਾਬ ਲੈਂਡ ਰੈਕੋਰਡਸ, ਤੁਸੀਂ ਇਸ ਤੇ ਕਲਿੱਕ ਕਰ ਦੇਣਾ। ਕਲਿੱਕ ਕਰਨ ਤੋਂ ਬਾਅਦ ਤੁਹਾਡੇ ਸਾਹਮਣੇ ਕੁਝ ਇਦਾਂ ਦਾ ਇੰਟਰਫੇਸ ਓਪਨ ਹੋਵੇਗਾ। ਇੱਥੇ ਜਿਵੇਂ ਤੁਸੀਂ ਦੇਖ ਰਹੇ ਹੋਗੇ, ਜਮਾਬੰਦੀ ਔਨ WhatsApp, ਵਿਰਾਸਤ ਦਾ ਇੰਤਕਾਲ, ਵਸੀਕੇ ਦੇ ਆਧਾਰ 'ਤੇ ਇੰਤਕਾਲ, ਫਰਦ ਬਦਰ, ਰਪਟ, ਸਬਸਕ੍ਰਿਪਸ਼ਨ। ਪੰਜਾਬ ਗੌਰਮੈਂਟ ਵੱਲੋਂ ਇਹ 6 ਔਨਲਾਈਨ ਸਰਵਿਸਾਂ ਚਲਾਈਆਂ ਗਈਆਂ ਨੇ, ਜਿਨ੍ਹਾਂ ਦਾ ਆਪਾਂ ਆਉਣ ਵਾਲੀਆਂ ਵੀਡੀਓ 'ਚ ਜ਼ਿਕਰ ਕਰਾਂਗੇ। ਪਰ ਅੱਜ ਦੀ ਆਪਣੀ ਵੀਡੀਓ ਹੈਗੀ ਜਿਹੜੀ, ਉਹ ਜਮਾਬੰਦੀ ਔਨ WhatsApp ਤੇ ਹੈ। ਤੁਸੀਂ ਆਪਣੀ ਜਮਾਬੰਦੀ ਕਿਵੇਂ ਡਾਊਨਲੋਡ ਕਰ ਸਕਦੇ ਹੋ, ਤਾਂ ਇਸ ਬਾਰੇ ਗੱਲ ਕਰਾਂਗੇ। ਇਸ ਤੋਂ ਬਾਅਦ ਆਪਾਂ ਕਲਿੱਕ ਕਰ ਦਾਂਗੇ ਜੀ WhatsApp ਤੇ ਜਮਾਬੰਦੀ। ਕਲਿੱਕ ਕਰਨ ਤੋਂ ਬਾਅਦ ਆਪਣੇ ਕੋਲੇ ਅੱਗੇ ਚਾਰ ਆਪਸ਼ਨਾਂ ਓਪਨ ਹੋਣਗੀਆਂ ਜੀ। ਜਮਾਬੰਦੀ ਨੂੰ ਆਪਾਂ ਚਾਰ ਤਰੀਕੇ ਨਾਲ ਡਾਊਨਲੋਡ ਕਰ ਸਕਦੇ ਹਾਂ: ਮਾਲਕ ਦੇ ਨਾਮ ਮੁਤਾਬਕ, ਖੇਵਟ ਨੰਬਰ ਮੁਤਾਬਕ ਜੀ, ਖਤੌਨੀ ਨੰਬਰ ਮੁਤਾਬਕ ਅਤੇ ਖਸਰਾ ਨੰਬਰ ਮੁਤਾਬਕ। ਚਾਰਾਂ ਵਿੱਚੋਂ ਜੇਕਰ ਤੁਹਾਡੇ ਕੋਲੇ ਇੱਕ ਦੀ ਪ੍ਰੋਪਰ ਜਾਣਕਾਰੀ ਹੈ ਤਾਂ ਤੁਸੀਂ ਇਹ ਖੇਵਟ ਆਪਣੀ ਜਮਾਬੰਦੀ ਨੂੰ ਡਾਊਨਲੋਡ ਕਰ ਸਕਦੇ ਹੋ ਜੀ। ਮੰਨ ਕੇ ਚੱਲੋ ਆਪਣੇ ਕੋਲੇ ਖੇਵਟ ਨੰਬਰ, ਖਤੌਨੀ ਨੰਬਰ ਜਾਂ ਖਸਰਾ ਨੰਬਰ ਨਹੀਂ ਹੈ, ਤਾਂ ਆਪਾਂ ਮਾਲਕ ਦੇ ਨਾਮ ਮੁਤਾਬਕ ਇਹ ਜਮਾਬੰਦੀ ਨੂੰ ਡਾਊਨਲੋਡ ਕਰ ਸਕਦੇ ਹਾਂ। ਉਸ ਦੇ ਲਈ ਕੀ ਕਰਾਂਗੇ? ਆਪਾਂ ਮਾਲਕ ਦੇ ਨਾਮ ਮੁਤਾਬਕ ਇਸ ਆਪਸ਼ਨ ਤੇ ਕਲਿੱਕ ਕਰ ਦੇਵਾਂਗੇ।
ਓਨਰ ਨੇਮ ਤੇ ਕਲਿੱਕ ਕਰਨ ਤੋਂ ਬਾਅਦ ਤੁਹਾਡੇ ਸਾਹਮਣੇ ਕੁਝ ਇਸ ਤਰ੍ਹਾਂ ਦਾ ਆਪਸ਼ਨ ਓਪਨ ਹੋ ਜਾਏਗਾ। ਇੱਥੇ ਤੁਸੀਂ ਪਹਿਲਾਂ ਆਪਣਾ ਜ਼ਿਲ੍ਹਾ ਸਿਲੈਕਟ ਕਰਨਾ, ਫਿਰ ਤਹਿਸੀਲ ਸਿਲੈਕਟ ਕਰਨੀ ਆ, ਫਿਰ ਆਪਣੇ ਪਿੰਡ ਦਾ ਨਾਮ ਤੇ ਮੌਜੂਦਾ ਸਾਲ ਸਿਲੈਕਟ ਕਰਨਾ, ਜੋ ਵੀ ਨਵਾਂ ਸਾਲ ਹੋਵੇ। ਇੱਥੇ ਆਪਾਂ ਜਿਵੇਂ ਉਦਾਹਰਨ ਦੇ ਤੌਰ ਤੇ ਜ਼ਿਲ੍ਹਾ, ਤਹਿਸੀਲ ਤੇ ਪਿੰਡ ਨਾਮ ਸਿਲੈਕਟ ਕੀਤੇ ਹਨ, ਤੁਸੀਂ ਆਪਣਾ ਨਾਮ ਸਿਲੈਕਟ ਕਰਕੇ ਸੈੱਟ ਰੀਜਨ ਤੇ ਕਲਿੱਕ ਕਰ ਦੇਣਾ। ਕਲਿੱਕ ਕਰਨ ਤੋਂ ਬਾਅਦ ਤੁਹਾਡੇ ਸਾਹਮਣੇ ਕੁਝ ਇਸ ਤਰ੍ਹਾਂ ਦਾ ਆਪਸ਼ਨ ਓਪਨ ਹੋਵੇਗਾ, ਕੁਝ ਇਸ ਤਰ੍ਹਾਂ ਦਾ ਇੰਟਰਫੇਸ ਓਪਨ ਹੋ ਜਾਵੇਗਾ। ਉਸ ਤੋਂ ਬਾਅਦ ਓਨਰ ਨੇਮ ਦੇ ਵਿੱਚ ਪੰਜਾਬੀ ਤੁਸੀਂ ਆਪਣਾ ਨਾਮ ਫਿਲ ਕਰ ਦੇਣਾ, ਜਿਸ ਦੇ ਨਾਮ ਤੇ ਤੁਸੀਂ ਜਮਾਬੰਦੀ ਕਢਾਉਣੀ ਚਾਹੁੰਦੇ ਹੋ, ਤੇ ਉਸ ਤੋਂ ਬਾਅਦ ਵਿਊ ਓਨਰ ਰਿਲੇਸ਼ਨ ਤੇ ਕਲਿੱਕ ਕਰ ਦੇਣਾ। ਉਸ ਤੋਂ ਬਾਅਦ ਜਿਵੇਂ ਆਪਾਂ ਮੰਨ ਕੇ ਚੱਲਿਆ ਬਖਸ਼ੀਸ਼ ਸਿੰਘ ਨਾਮ, ਬਖਸ਼ੀਸ਼ ਸਿੰਘ ਨਾਮ ਦੇ ਜਿੰਨੇ ਵੀ ਬੰਦੇ ਹੋਣਗੇ ਤੁਹਾਡੇ ਸਾਹਮਣੇ ਓਪਨ ਹੋ ਜਾਣਗੇ ਉਸ ਪਿੰਡ ਨਾਲ ਜਿਹੜੇ ਰਿਲੇਟਡ ਹੋਣਗੇ। ਅੱਗੇ ਤੁਸੀਂ ਉਹਨਾਂ ਦਾ ਫਾਦਰ ਨੇਮ ਤੇ ਦਾਦੇ ਦਾ ਨਾਮ ਚੈੱਕ ਕਰਨਾ ਤੇ ਜੋ ਵੀ ਤੁਹਾਡੇ ਲਈ ਢੁਕਵਾਂ ਓਨਰ ਹੋਵੇ ਉਸ ਤੇ ਅੱਗੇ ਸਿਲੈਕਟ ਕਰ ਦੇਣਾ ਗਾ। ਸਿਲੈਕਟ ਕਰਨ ਤੋਂ ਬਾਅਦ ਅੱਗੇ ਤੁਹਾਡੇ ਸਾਹਮਣੇ ਇਹ ਇੰਟਰਫੇਸ ਓਪਨ ਹੋਵੇਗਾ ਜੀ, "Do you want digitally signed copy of selected ਖੇਵਟ?" ਇੱਥੇ ਤੁਸੀਂ ਯੈਸ ਕਰ ਦੇਣਾ। ਯੈਸ ਕਰਨ ਤੋਂ ਬਾਅਦ ਤੁਸੀਂ ਦੇਖ ਰਹੇ ਹੋ ਜਿਵੇਂ ਨੀਚੇ ਤੁਹਾਡੀ ਖੇਵਟ ਤੁਹਾਨੂੰ ਸ਼ੋਅ ਹੋਣ ਲੱਗ ਜਾਵੇਗੀ। ਉਸ ਤੋਂ ਅੱਗੇ ਨੈਕਸਟ ਕਰਨ ਤੋਂ ਬਾਅਦ ਤੁਸੀਂ ਆਪਣਾ ਨੇਮ ਫਿਲ ਕਰਨਾ, ਆਪਣਾ ਮੋਬਾਇਲ ਨੰਬਰ ਉਹ ਤੁਸੀਂ ਫਿਲ ਕਰਨਾ ਇੱਥੇ ਜਿਹੜਾ ਤੁਹਾਡੇ WhatsApp ਲਈ ਮੌਜੂਦ ਹੋਵੇ, ਜਿਸ 'ਤੇ ਤੁਹਾਡਾ WhatsApp ਚੱਲਦਾ ਹੋਵੇ। ਉਸ ਤੋਂ ਬਾਅਦ ਆਪਦੀ ਈਮੇਲ ID ਤੁਸੀਂ ਲਿਖ ਸਕਦੇ ਹੋ, ਜੇ ਆਪਣੀ ਜਮਾਬੰਦੀ ਨੂੰ ਤੁਸੀਂ ਈਮੇਲ 'ਤੇ ਹੀ ਮੰਗਵਾਉਣਾ ਚਾਹੁੰਦੇ ਨਹੀਂ, ਇਹ ਆਪਸ਼ਨਲ ਆਪਸ਼ਨ ਆ। ਉਸ ਤੋਂ ਬਾਅਦ ਆਪਣਾ ਐਡਰੈਸ ਲਿਖਣਾ ਤੁਸੀਂ ਇੱਥੇ, ਫਿਰ ਤੁਹਾਡਾ ਜ਼ਿਲ੍ਹਾ ਤੇ ਸਟੇਟ ਪੰਜਾਬ ਹੀ ਰਹੇਗੀ। ਉਸ ਤੋਂ ਨੀਚੇ ਜਿਵੇਂ ਤੁਸੀਂ ਦੇਖ ਸਕਦੇ ਹੋਗੇ, "How do you want to get your fard?" ਤੁਸੀਂ ਆਪਣੀ ਫਰਦ ਕਿਸ ਤਰ੍ਹਾਂ ਪ੍ਰਾਪਤ ਕਰਨੀ ਚਾਹੁੰਦੇ ਹੋ, WhatsApp ਤੇ, ਈਮੇਲ ਤੇ ਜਾਂ ਡਾਊਨਲੋਡ। ਡਾਊਨਲੋਡ ਤੇ ਕਲਿੱਕ ਕਰ ਦੇਣਾ ਤੁਸੀਂ ਜੇਕਰ ਡਾਊਨਲੋਡ ਕਰਨੀ ਚਾਹੁੰਦੇ ਹੋ। ਜੇਕਰ ਤੁਸੀਂ ਕਹਿੰਦੇ ਹੋ ਸਾਡੀ ਫਰਦ WhatsApp ਤੇ ਜ਼ਰੀਏ ਸਾਡੇ ਕੋਲ ਆਏ ਤਾਂ WhatsApp ਤੇ ਕਲਿੱਕ ਰੱਖਣਾ ਗਾ। ਜੇ ਈਮੇਲ ਤੇ ਚਾਹੁੰਦੇ ਹੋ ਤਾਂ ਈਮੇਲ ਤੇ ਕਲਿੱਕ ਕਰ ਦੇਣਾ। ਜੇ ਤੁਸੀਂ ਚਾਹੁੰਦੇ ਤਾਂ ਤਿੰਨਾਂ ਤੇ ਵੀ ਕਲਿੱਕ ਕਰ ਸਕਦੇ ਹੋਗੇ। ਉਸ ਤੋਂ ਬਾਅਦ ਸਬਮਿਟ ਦੇ ਆਪਸ਼ਨ ਤੇ ਕਲਿੱਕ ਕਰ ਦੇਣਾ ਗਾ। ਸਬਮਿਟ ਦੇ ਆਪਸ਼ਨ ਤੇ ਕਲਿੱਕ ਕਰਨ ਤੋਂ ਬਾਅਦ ਤੁਹਾਨੂੰ ਨਾਮ ਸ਼ੋ ਹੋ ਜਾਏਗਾ, ਤੁਹਾਡਾ ਫੋਨ ਨੰਬਰ ਸ਼ੋ ਹੋਵੇਗਾ ਅਤੇ ਉਸ ਤੋਂ ਬਾਅਦ ਤੁਹਾਨੂੰ ਤੁਹਾਡੀ ਇੱਥੇ ਫੀਸ ਸ਼ੋ ਹੋਵੇਗੀ, ਜਿਹੜੀ ਕਿ ਪੇਜਾਂ ਦੇ ਹਿਸਾਬ ਨਾਲ ਇੱਥੇ ਤੁਹਾਡੀ ਰਿਫਲੈਕਟ ਹੋਵੇਗੀ। ਜਿਵੇਂ ਤੁਸੀਂ ਦੇਖ ਰਹੇ ਹੋਗੇ, ਟੋਟਲ ਪੇਜ ਨੇ ਫਰਦ ਦੇ 2, ਗੌਰਮੈਂਟ ਫੀਸ ਹੈਗੀ 40 ਤੇ ਫੈਸੀਲੇਸ਼ਨ ਚਾਰਜ ਹੈਗੇ 10 ਰੁਪਏ, ਟੋਟਲ ਫੀਸ ਹੈਗੀ 50 ਰੁਪਏ। ਉਸ ਤੋਂ ਨੀਚੇ ਤੁਹਾਡੇ ਕੋਲ ਇੱਕ ਆਪਸ਼ਨ ਆਵੇ, "Get OTP code to proceed." Get OTP ਤੇ ਤੁਸੀਂ ਕਲਿੱਕ ਕਰ ਦੇਣਾ ਜੀ।
ਕਲਿੱਕ ਕਰਨ ਤੋਂ ਬਾਅਦ ਆਪਣਾ OTP fill ਕਰਕੇ ਤੁਸੀਂ ਵੈਰੀਫਾਈ ਕਰਨਾ ਗਾ। ਵੈਰੀਫਾਈ ਕਰਨ ਤੋਂ ਬਾਅਦ ਤੁਸੀਂ ਇੱਥੇ ਤੁਹਾਡੇ ਸਾਹਮਣੇ ਦੋ ਆਪਸ਼ਨ ਆਉਣਗੇ, ਡਾਊਨਲੋਡ ਫਰਦ ਦਾ ਜੀ ਅਤੇ ਡਾਊਨਲੋਡ ਰਿਸੈਪਟ ਦਾ। ਜੇਕਰ ਤੁਸੀਂ ਆਪਣੀ ਰਸੀਦ ਡਾਊਨਲੋਡ ਕਰਨੀ ਚਾਹੁੰਦੇ ਹੋ ਤਾਂ ਡਾਊਨਲੋਡ ਰਿਸੈਪਟ 'ਤੇ ਕਲਿੱਕ ਕਰੋਗੇ। ਜੇਕਰ ਤੁਸੀਂ ਆਪਣੀ ਫਰਦ ਡਾਊਨਲੋਡ ਕਰਨੀ ਚਾਹੁੰਦੇ ਤਾਂ ਡਾਊਨਲੋਡ ਦੇ ਆਪਸ਼ਨ 'ਤੇ ਕਲਿੱਕ ਕਰੋਗੇ, ਡਾਊਨਲੋਡ ਫਰਦ ਦੇ ਨਾਮ 'ਤੇ। ਇੱਥੇ ਤੁਸੀਂ ਕਲਿੱਕ ਕਰੋਗੇ ਤਾਂ ਤੁਹਾਡੀ ਫਰਦ ਤੁਹਾਡੇ ਮੋਬਾਇਲ ਜਾਂ ਕੰਪਿਊਟਰ 'ਤੇ ਡਾਊਨਲੋਡ ਹੋ ਜਾਵੇਗੀ। ਉਸੇ ਤਰ੍ਹਾਂ ਜਿਵੇਂ ਤੁਸੀਂ ਦੇਖ ਸਕਦੇ ਹੋਗੇ ਸਾਈਡ 'ਤੇ ਇੱਧਰ ਜੀ, ਤੁਹਾਨੂੰ WhatsApp 'ਤੇ ਵੀ ਮੈਸੇਜ ਆਵੇਗਾ ਰੈਵਨਿਊ ਪੰਜਾਬ ਡਿਪਾਰਟਮੈਂਟ ਵੱਲੋਂ। ਇੱਥੇ ਲਾਸਟ 'ਤੇ ਇੱਕ ਡਾਊਨਲੋਡ ਦਾ ਆਪਸ਼ਨ ਬਣਿਆ, ਤਾਂ ਤੁਸੀਂ ਇੱਥੇ ਕਲਿੱਕ ਕਰਕੇ ਜਿਹੜੀ ਤੁਹਾਡੀ ਫਰਦ ਆ ਉਹ ਤੁਹਾਡੇ ਫੋਨ 'ਚ ਡਾਊਨਲੋਡ ਹੋ ਜਾਵੇਗੀ। ਇਹ ਮੈਸੇਜ ਤੁਹਾਨੂੰ WhatsApp 'ਤੇ ਪ੍ਰਾਪਤ ਹੋਵੇਗਾ। ਤਾਂ ਇਸ ਤਰ੍ਹਾਂ ਜੀ ਤੁਸੀਂ ਆਪਣੀ ਇਹ ਫਰਦ ਨੂੰ ਡਾਊਨਲੋਡ ਕਰ ਸਕਦੇ ਹੋਗੇ ਆਪਣੇ WhatsApp 'ਤੇ, ਆਪਣੇ ਫੋਨ 'ਚ ਜੀ, ਅਤੇ ਇਹ ਫਰਦ ਤੁਹਾਡੀ ਆਉਣ ਵਾਲੇ 3 ਮਹੀਨਿਆਂ ਲਈ ਵੈਲਿਡ ਰਹੇਗੀ। ਉਮੀਦ ਕਰਦੇ ਹਾਂ ਤੁਹਾਨੂੰ ਇਹ ਜਾਣਕਾਰੀ ਚੰਗੀ ਲੱਗੀ ਹੋਵੇਗੀ ਜੀ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਚੈਨਲ ਨਾਲ ਬਣੇ ਰਹੋ। ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਕਮੈਂਟ ਕਰਕੇ ਹੌਸਲਾ ਅਫਜ਼ਾਈ ਕਰਨੀ ਨਾ ਭੁੱਲਣਾ ਜੀ। ਧੰਨਵਾਦ।
ਤਾਂ ਇਸ ਤਰ੍ਹਾਂ ਤੁਸੀਂ ਆਪਣੀ ਫਰਦ ਨੂੰ ਆਪਣੇ ਫੋਨ ਤੇ ਡਾਊਨਲੋਡ ਕਰ ਸਕਦੇ ਹੋ ਜੀ। ਉਮੀਦ ਕਰਦੇ ਹਾਂ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਊਗੀ ਜੀ। ਜੇਕਰ ਤੁਹਾਨੂੰ ਇਹ ਵੀਡੀਓ ਤੁਹਾਡੇ ਕਿਸੇ ਵੀ ਕੰਮ ਦੇ ਲਈ ਤੁਹਾਨੂੰ ਲਾਹੇਵੰਦ ਜਾਂ ਸਹਾਇਕ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਧੰਨਵਾਦ।